ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਉਹਨਾਂ ਸਾਥੀਆਂ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਸਾਥੀਆਂ ਦਾ ਦਿਲ ਪੜਨ ਦਾ ਬਿਲਕੁਲ ਵੀ ਨਹੀਂ ਕਰਦਾ ਐਂਡ ਉਹਨਾਂ ਨੂੰ ਰਾਤ ਨੂੰ ਬਹੁਤ ਜ਼ਿਆਦਾ ਨੀਂਦ ਵੀ ਆਉਂਦੀ ਹੈ, ਐਂਡ ਜਦੋਂ ਵੀ ਉਹ ਪੜਨ ਲੱਗਦੇ ਆ, ਕਿਉਂਕਿ ਲਾਸਟ ਸੰਡੇ ਸੈਸ਼ਨ ਦੇ ਵਿੱਚ ਜਦੋਂ ਲਾਈਵ ਸੈਸ਼ਨ ਕੀਤਾ ਸੀਗਾ, ਉਹਦੇ ਵਿੱਚ ਕੁਝ ਸਾਥੀਆਂ ਨੇ ਕਿਹਾ ਸੀਗਾ ਕਿ ਸਰ, ਨੀਂਦ ਬਹੁਤ ਆਉਂਦੀ ਹੈ। ਮੈਂ ਉਹਨਾਂ ਨੂੰ ਇੱਕ ਹੱਲ ਦੱਸਿਆ ਸੀਗਾ ਕਿ ਤੁਸੀਂ ਰੋਟੀਆਂ ਘੱਟ ਖਾਣੀਆਂ ਸਟਾਰਟ ਕਰ ਦਿਓ ਜਦੋਂ ਵੀ ਤੁਸੀਂ ਸੌਣਾ ਹੁੰਦਾ ਰਾਤ ਨੂੰ, ਬਟ ਕਹਿੰਦੇ ਫਿਰ ਵੀ ਸਰ, ਨੀਂਦ ਬਹੁਤ ਆਉਂਦੀ ਹੈ। ਸੋ ਉਹਨਾਂ ਦੇ ਲਈ ਹੀ ਮੈਂ ਇਹ ਵੀਡੀਓ ਬਣਾ ਰਿਹਾ ਕਿ ਜਿਹੜੇ ਸਾਥੀ ਜੌਬ ਨਹੀਂ ਕਰ ਰਹੇ ਜਾਂ ਫਿਰ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਆ, ਉਹ ਸਾਥੀ ਕਿਸੇ ਨਾ ਕਿਸੇ ਤੇ ਡਿਪੈਂਡੈਂਟ ਹੈਗੇ ਆ, ਖਾਸ ਕਰਕੇ ਜਿਹੜੀਆਂ ਫੀਮੇਲਸ ਹੈਗੀਆਂ ਨੇ, ਕਹਿ ਲਓ ਕਿ ਆਪਦੇ ਹਸਬੈਂਡ ਦੇ ਜਾਂ ਫਿਰ ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਕਿਤੇ ਨਾ ਕਿਤੇ ਉਹਨਾਂ ਨੂੰ ਡਿਪੈਂਡੈਂਟ ਹੋਣਾ ਪੈਣਾ ਆ ਜਦੋਂ ਉਹਨਾਂ ਦਾ ਵਿਆਹ ਹੋ ਗਿਆ। ਸੋ ਤੁਸੀਂ ਸੈਲਫ ਡਿਪੈਂਡੈਂਟ ਬਣਨ ਦੇ ਲਈ ਤੁਹਾਡਾ ਜੌਬ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਾਫੀ ਸਾਰੇ ਸਾਥੀ pstet ਪ੍ਰੀਖਿਆ ਦੀ ਤਿਆਰੀ ਕਰਦੇ ਆ। ਮਾਸਟਰ ਕਾਡਰ ਦੀ ਪ੍ਰੀਖਿਆ ਲਈ ਤੁਸੀਂ ਉਦੋਂ ਤੱਕ ਐਲੀਜੀਬਲ ਨਹੀਂ ਹੁੰਦੇ ਜਦੋਂ ਤੱਕ ਤੁਸੀਂ pstet ਪ੍ਰੀਖਿਆ ਦੀ ਤਿਆਰੀ ਨਹੀਂ ਕਰਦੇ, ਐਂਡ ਸ਼ੈਡਿਊਲ ਉਹਦਾ ਵੀ ਜਾਰੀ ਕੀਤਾ ਗਿਆ ਸੀਗਾ। ਛੱਬੀ ਮਈ ਨੂੰ ਪ੍ਰੀਖਿਆ ਤੁਹਾਡੀ pstet ਦੀ ਨਾ ਹੋਵੇ, ਬਟ ਇਨ ਫਿਊਚਰ ਤਾਂ ਕਦੇ ਨਾ ਕਦੇ ਤਾਂ ਹੋਊਗੀ। ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਜਿਹੜੀ ਰਿਕਰੂਟਮੈਂਟ ਆਉਣੀ ਹੈਗੀ, ਉਹ ਕਦੇ ਬੰਦ ਨਹੀਂ ਹੋਊਗੀ। ਮਤਲਬ ਇਹ ਕਿ ਇਹ ਜਿਹੜਾ ਸਿਲਸਿਲਾ ਆ ਚੱਲਦਾ ਰਹਿਣਾ ਆ, ਪੱਤਰ ਜਾਰੀ ਹੋਣ ਦਾ, ਨੌਕਰੀਆਂ ਕੱਢਣ ਦਾ ਸਰਕਾਰ ਦੁਆਰਾ। ਸੋ ਤੁਸੀਂ ਆਪਦੇ ਪੇਪਰ ਦੀ ਤਿਆਰੀ ਕਿਉਂ ਨਹੀਂ ਕਰਦੇ? ਐਂਡ ਗੱਲ ਆਉਂਦੀ ਹੈ ਕਿ ਜਦੋਂ ਤੁਹਾਡੀ ਜੌਬ ਲੱਗ ਜਾਂਦੀ ਹੈ, E T T and master cadre lecturer the salary ਦੀ ਜੇ ਮੈਂ ਗੱਲ ਕਰਾਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ, ਤੇ ਜਦੋਂ ਇੱਕ E T T teacher pstet ਦੀ ਪ੍ਰੀਖਿਆ ਪੇਪਰ ਇੱਕ ਕਲੀਅਰ ਕਰਨ ਤੋਂ ਬਾਅਦ ਜਦੋਂ E T T ਦਾ ਸੈਕੰਡ ਪੇਪਰ ਕਲੀਅਰ ਕਲੀਅਰ ਕਰ ਲੈਂਦਾ ਆ, ਤੇ ਉਹਦੀ ਤਨਖਾਹ ਜਦੋਂ ਮਿਲੂਗੀ ਡਿਊਰਿੰਗ ਪ੍ਰੋਬੇਸ਼ਨ, ਮਤਲਬ ਕਿ ਜਦੋਂ ਸਟਾਰਟਿੰਗ ਦੀ ਮੈਂ ਗੱਲ ਕਰਾਂ ਤੇ ਲਗਭਗ ਉਨੱਤੀ ਤੋਂ ਤੀਹ ਹਜ਼ਾਰ ਉਹਦੀ ਤਨਖਾਹ ਹੁੰਦੀ ਹੈ, ਉਨੱਤੀ ਤੋਂ ਤੀਹ ਹਜ਼ਾਰ। ਤੇ ਜਦੋਂ ਉਹਨੇ ਪਰਖ ਕਾਲ ਪੂਰਾ ਕਰ ਲਿਆ ਤੇ ਇਹੀ ਤਨਖਾਹ ਉਹਦੀ ਚਾਲੀ ਤੋਂ ਬਤਾਲੀ ਹਜ਼ਾਰ ਹੋ ਜਾਣੀ ਆ, ਠੀਕ ਹੈ ਜੀ। ਤੇ ਇਹੀ ਜੇ ਮੈਂ ਮਾਸਟਰ ਕਾਡਰ ਦੇ ਜਿਹੜੇ ਕੈਂਡੀਡੇਟ ਹੁੰਦੇ ਆ ਉਹਨਾਂ ਦੀ ਗੱਲ ਕਰਾਂ, pstet paper ਦੋ ਕਲੀਅਰ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਤਨਖਾਹ ਹੋਊਗੀ ਮਾਸਟਰ ਕਾਡਰ ਦੀ ਪ੍ਰੀਖਿਆ ਕਲੀਅਰ ਕਰਨ ਤੋਂ ਬਾਅਦ, ਉਹ ਹੋਣੀ ਹੈ ਜੀ, ਸਟਾਰਟਿੰਗ ਦੀ ਜੇ ਮੈਂ ਗੱਲ ਕਰਾਂ, ਕਿਉਂਕਿ ਪਰਖ ਸਾਲ ਤਿੰਨ ਸਾਲਾਂ ਦਾ ਹੁੰਦਾ ਆ, ਤੇ ਤਿੰਨ ਸਾਲ ਉਹਨਾਂ ਦੀ ਤਨਖਾਹ ਹੋਊਗੀ ਪੈਂਤੀ ਹਜ਼ਾਰ ਚਾਰ ਸੌ। ਪੈਂਤੀ ਹਜ਼ਾਰ ਚਾਰ ਸੌ ਤਨਖਾਹ ਜਦੋਂ ਤੁਹਾਨੂੰ ਤਿੰਨ ਸਾਲ ਮਿਲ ਗਈ, ਤੁਹਾਡਾ ਪਰਖ ਕਾਲ ਪੂਰਾ ਹੋ ਗਿਆ, ਤੇ ਤੁਹਾਡੀ ਤਨਖਾਹ ਲਗਭਗ ਲਗਭਗ ਸੰਤਾਲੀ ਹਜ਼ਾਰ, ਅਠਤਾਲੀ ਹਜ਼ਾਰ, ਤੁਸੀਂ ਮੰਨ ਕੇ ਚੱਲੋ ਵੀ ਪੰਜਾਹ ਹਜ਼ਾਰ ਜਿਹੜੀ ਤਨਖਾਹ ਹੈਗੀ ਆ ਪ੍ਰੋਬੇਸ਼ਨ ਤੋਂ ਬਾਅਦ ਹੋ ਜਾਣੀ ਆ। ਸੋ ਜੇਕਰ ਤੁਸੀਂ ਇਸ ਪੇ ਸਕੇਲ ਨੂੰ, ਇਸ ਸੈਲਰੀ ਨੂੰ ਸੋਚ ਕੇ ਵੀ ਤੁਹਾਡੇ ਅੰਦਰ ਮੋਟੀਵੇਸ਼ਨ ਨਹੀਂ ਆਉਂਦੀ, ਤੇ ਫਿਰ ਮੈਂ ਨਹੀਂ ਸਮਝਦਾ ਵੀ ਤੁਹਾਨੂੰ ਕੋਈ ਹੋਰ ਸਮਝਾ ਸਕਦਾ ਆ। ਸੋ ਇਹ ਸੀਗੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਕਿ ਜੇਕਰ ਆਪਾਂ ਕਿਸੇ ਚੀਜ਼ ਨੂੰ ਅਚੀਵ ਕਰਨਾ ਚਾਹੁੰਦੇ ਆ ਤੇ ਅੱਜ ਦੇ ਆਪਣੇ ਲੇਜ਼ਰ ਟਾਈਮ ਨੂੰ, ਆਰਾਮ ਵਾਲੇ ਟਾਈਮ ਨੂੰ ਕੀ ਕਰਨਾ ਪੈਣਾ ਆ? ਉਹਦਾ ਬਲੀਦਾਨ ਦੇਣਾ ਪੈਣਾ ਆ, ਸੈਕਰੀਫਾਈਸ ਕਰਨਾ ਪੈਣਾ ਆ। ਪੜ੍ਹਨ ਦਾ ਦਿਲ ਕਿਸੇ ਦਾ ਨਹੀਂ ਕਰਦਾ। ਜਿਨ੍ਹਾਂ ਸਾਥੀਆਂ ਨੂੰ ਨੀਂਦ ਬਹੁਤ ਆਉਂਦੀ ਹੈ, ਤੇ ਫਿਰ ਤੁਸੀਂ ਜਿਹੋ ਜਿਹਾ ਜੀਵਨ ਹੁਣ ਜੀ ਰਹੇ ਹੋ, ਮਤਲਬ ਠੀਕ ਹੈ ਵੀ ਘਰਦਿਆਂ ਤੋਂ ਰੋਟੀ ਖਾ ਲਈ ਜਾਂ ਫਿਰ ਘਰਦਿਆਂ ਦੇ ਸਿਰ ਤੇ ਤੁਸੀਂ ਜੋ ਕੁਝ ਵੀ ਕਰ ਰਹੇ ਹੋ, ਫਿਰ ਉਹਦੇ ਤੇ ਹੀ ਸਾਰੀ ਸਾਰੀ ਉਮਰ ਤੁਸੀਂ ਨਿਰਭਰ ਰਹਿ ਸਕਦੇ ਹੋ? ਨਹੀਂ ਰਹਿ ਸਕਦੇ। ਸੋ ਤੁਹਾਨੂੰ ਆਪਦਾ ਕੁਝ ਨਾ ਕੁਝ ਕਰਨਾ ਹੀ ਪੈਣਾ ਆ। ਸੋ ਇਸ ਕਰਕੇ ਜਿਹਦਾ ਦਿਲ ਕਰਦਾ ਜਾਂ ਫਿਰ ਨਹੀਂ ਕਰਦਾ, ਤੁਸੀਂ ਧੱਕੇ ਨਾਲ ਪੜ੍ਹਨ ਜ਼ਰੂਰ ਬੈਠੋ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਸਾਥੀ ਤਿਆਰੀ ਕਰ ਰਹੇ ਆ, ਗਰੰ ਜਿਹੜੀ ਸਕਸੈਸ ਹੈਗੀ ਉਹ ਗਰੰਟਡ ਹੀ ਹੈਗੀ ਹੈ, ਬਟ ਕਿਤੇ ਨਾ ਕਿਤੇ ਜਿਹੜੇ ਸਾਥੀ ਜੌਬ ਲੈਣਗੇ, ਉਹ ਵੀ ਤਾਂ ਤੁਹਾਡੇ ਵਾਂਗ ਹੀ ਤਿਆਰੀ ਕਰਕੇ ਕਰਦੇ ਹੋਣਗੇ, ਉਹ ਵੀ ਤੁਹਾਡੇ ਵਰਗੇ ਹੀ ਹੋਣਗੇ। ਕੀ ਉਹਨਾਂ ਦਾ ਦਿਮਾਗ ਤੁਹਾਡੇ ਤੋਂ ਜ਼ਿਆਦਾ ਆ? ਤੁਸੀਂ ਕਹਿਣਾ ਬਿਲਕੁਲ ਨਹੀਂ ਸਰ। ਸੋ ਇਹ ਗੱਲ ਸੀਗੀ ਅੱਜ ਦੀ ਆਪਣੀ ਮੋਟੀਵੇਸ਼ਨ ਵੀਡੀਓ ਦੇ ਵਿੱਚ। ਹੋਪ ਸੋ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਐਂਡ ਅਸੀਂ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਆ। ਕਦੇ ਵੀ ਮੈਂ ਪੈਸੇ ਰਿਲੇਟਡ ਕੋਈ ਗੱਲ ਤਾਂ ਕਰਦਾ ਨਹੀਂ, ਕਿਉਂਕਿ ਆਪਣੇ ਚੈਨਲ ਤੋਂ ਕਹਿ ਲਓ ਕਿ ਮੈਂ ਕਿਹੜਾ ਕੋਈ ਕੋਰਸ ਆਪਦਾ ਤੁਹਾਨੂੰ ਵੇਚ ਰਿਹਾ ਜਾਂ ਫਿਰ ਕੋਈ ਮੈਂ ਆਪਦੀਆਂ ਪੇਡ ਕਲਾਸਿਸ ਪ੍ਰੋਵਾਈਡ ਕਰਵਾ ਰਿਹਾ। ਸੋ ਮੈਨੂੰ ਜ਼ਰੂਰਤ ਹੈਗੀ ਆ ਸਿਰਫ ਤੇ ਸਿਰਫ ਤੁਹਾਡੇ ਸਪੋਰਟ ਦੀ, ਕਿਉਂਕਿ ਤੁਹਾਡੇ ਸਪੋਰਟ ਕਾਰਨ ਹੀ ਅੱਜ ਤੱਕ ਮੈਂ ਜੋ ਵੀ ਵੀਡੀਓਜ਼ ਹੈਗੀਆਂ ਤੁਹਾਨੂੰ ਮੈਂ ਪ੍ਰੋਵਾਈਡ ਕਰਾਉਣਾ ਆ, ਕਿਉਂਕਿ ਮੋਟੀਵੇਸ਼ਨ ਦੀ ਜ਼ਰੂਰਤ ਮੈਨੂੰ ਵੀ ਹੁੰਦੀ ਹੈ ਤੇ ਮੋਟੀਵੇਸ਼ਨ ਮੈਨੂੰ ਮਿਲਦੀ ਹੈ ਤੁਹਾਡੇ ਲਾਈਕਸ, ਸਬਸਕ੍ਰਾਈਬ ਐਂਡ ਕਮੈਂਟਸ ਤੋਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਤਾਂ ਕੋਈ ਪੈਸੇ ਲੱਗਦੇ ਨਹੀਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਬੇਝਿਜਕ ਹੋ ਕੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਕੁਐਸਚਨ ਪੁੱਟ ਕਰ ਸਕਦੇ ਹੋ। ਜੇਕਰ ਮੈਨੂੰ ਲੱਗੂਗਾ ਕਿ ਇਸ ਪ੍ਰਸ਼ਨ ਤੇ ਕਾਫੀ ਸਾਰੇ ਯੂਜ਼ਰ ਹੈਗੇ ਆ, ਤੇ ਉਸ ਪ੍ਰਸ਼ਨ ਤੇ ਮੈਂ ਵੀਡੀਓ ਵੀ ਬਣਾ ਦੂੰਗਾ ਜਾਂ ਫਿਰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡਾ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰੂੰਗਾ। ਸੋ ਸਕੂਲ ਦਾ ਟਾਈਮ ਵੀ ਹੋ ਚੁੱਕਿਆ ਹੈ, ਸੋ ਮੈਨੂੰ ਦਿਓ ਇਜਾਜ਼ਤ। Thank you so much for watching. God bless you all.